Soft strums of a warm acoustic guitar
ਬਾਦਸ਼ਾਹ ਦੇ ਹਲਵਿਆਂ ਦੁੱਗਣੇ ਭਲੇ ਫਕੀਰਾਂ ਦੇ, ਬਾਦਸ਼ਾਹਾਂ ਦੇ ਹਲਵਿਆਂ ਨਾਲੋਂ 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 ਦੁੱਗਣੇ ਭਲੇ ਫਕੀਰਾਂ ਦੇ, ਦੁੱਗਣੇ ਭਲੇ ਫਕੀਰਾਂ ਦੇ,
blend with the gentle sound of the waves crashing against the shore. Serene melody weaves through the breeze, creating a soothing rhythm that mirrors the ocean's ebb and flow. The sound of distant gulls and the rolling tide add layers to the gentle soundscape of this coastal escape. Let the music guide you into an untouched paradise
ਫਕੀਰਾਂ ਦੇ, ਦੁੱਗਣੇ ਭਲੇ ਫਕੀਰਾਂ ਦੇ, ਦੁੱਗਣੇ ਭਲੇ ਫਕੀਰਾਂ ਦੇ, ਦੁੱਗਣੇ ਭਲੇ ਫਕੀਰਾਂ ਦੇ, ਬਾਦਸ਼ਾਹਾਂ ਦੇ ਹਲਵਿਆਂ ਨਾਲੋਂ ਦੁੱਗਣੇ ਭਲੇ ਫਕੀਰਾਂ ਦੇ, ਬਾਦਸ਼ਾਹਾਂ ਦੇ ਹਲਵਿਆਂ ਨਾਲੋਂ ਦੁੱਗਣੇ ਭਲੇ ਫਕੀਰਾਂ ਦੇ।
where stress dissolves like footprints in the sand.
ਚੰਗਾ ਦੇਖਦੇ ਨਹੀਂ ਕਦੇ, ਚੰਗਾ ਕਰਦੇ ਨਹੀਂ, ਸਾਡਾ ਕੀ ਹੋਊਗਾ? ਤਾਂ ਮਹਾਰਾਜ ਕਹਿੰਦੇ ਨੇ, ਐਸਾ ਕੰਮ ਭੁੱਲੇ ਨਾ ਕੀਚੈ ਜਿਤ ਅੰਤ ਪਛਤਾਈਏ। ਮਨਾ ਭੁੱਲ ਕੇ ਵੀ ਇਹਨਾਂ ਅੱਖਾਂ ਦੇ ਨਾਲ, ਕੰਨਾਂ ਦੇ ਨਾਲ, ਹੱਥਾਂ ਦੇ ਨਾਲ ਦੁਨੀਆ ਤੇ ਮਾੜਾ ਕੰਮ ਨਾ ਕਰੀਂ ਜਿਹੜਾ ਅੰਤ ਵੇਲੇ ਅੰਤ ਨੂੰ ਤੈਨੂੰ ਪਛਤਾਉਣਾ ਪਵੇ। ਪਾਤਸ਼ਾਹ ਜੀ ਫਿਰ ਬੜੇ ਪਿਆਰ ਦੇ ਨਾਲ ਸਾਨੂੰ ਸਮਝਾਉਂਦੇ ਨੇ, ਸਤਿਗੁਰ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ। ਕਹਿੰਦੇ ਪਰਮਾਤਮਾ ਦੇ ਉਪਦੇਸ਼ ਨੂੰ ਸੁਣ, ਆਪਣੇ ਗਿਆਨ ਇੰਦਰਿਆਂ ਨੂੰ ਸਾਧ, ਆਪਣੇ ਕਰਮ ਇੰਦਰਿਆਂ ਨੂੰ ਸਾਧ। ਪੰਜ ਸਾਡੇ ਗਿਆਨ ਇੰਦਰਿਆ ਜੀ, ਚਲੋ ਇਹ ਕਥਾ ਲੰਮੀ, ਪੰਜ ਸਾਡੇ ਕਰਮ ਇੰਦਰੇ ਨੇ। ਗਿਆਨ ਇੰਦਰਿਆਂ ਨੂੰ ਵੀ ਸਾਧਣਾ ਸੀ, ਆਪਣੇ ਕਰਮ ਇੰਦਰਿਆਂ ਨੂੰ ਵੀ ਸਾਧਣਾ ਸੀ। ਪਾਤਸ਼ਾਹ ਜੀ ਕਹਿੰਦੇ ਸਤਿਗੁਰ ਕਾ ਉਪਦੇਸ਼ ਸੁਣ ਹੋਵੈ ਤੇਰੇ ਨਾਲੇ। ਕਹਿੰਦੇ ਗੁਰੂ ਦਾ ਉਪਦੇਸ਼ ਸੁਣ ਜਿਹਨੇ ਤੇਰੇ ਸਦਾ ਨਾਲ ਜਾਣਾ। ਫਿਰ ਅਖੀਰਲੀ ਪੰਕਤੀ ਵਿੱਚ ਪੌੜੀ 'ਚ ਕਹਿੰਦੇ ਨੇ, ਕਹੈ ਨਾਨਕ ਮਨ ਪਿਆਰੇ, ਤੂੰ ਸਦਾ ਸੱਚ ਸਮਾਲੇ। ਹੇ ਮੇਰੇ ਪਿਆਰੇ ਮਨ, ਸਦਾ ਸੱਚ ਦੇ ਰਾਹ ਤੇ ਚੱਲ ਕੇ ਜ਼ਿੰਦਗੀ ਜਿਉ, ਵਿਸ਼ੇ ਵਿਕਾਰਾਂ ਦਾ ਖਹਿੜਾ ਛੱਡ, ਸੱਚ ਹੱਕ ਦੀ ਕਿਰਤ ਕਰ, ਪਰਮਾਤਮਾ ਦੀ ਬੰਦਗੀ ਕਰ। ਜਾਣਾ ਸਾਰਿਆਂ ਨੇ ਆ, ਚੰਗਿਆਂ ਨੇ ਵੀ ਜਾਣਾ ਦੁਨੀਆ ਤੋਂ, ਮਾੜਿਆਂ ਨੇ ਵੀ ਜਾਣਾ। ਜਾਣ ਜਾਣ ਦੇ ਵਿੱਚ ਫਰਕ ਹੁੰਦਾ। ਇਦੋਂ ਤਾਂ ਤੇਰਾ ਦੁਨੀਆ ਤੇ ਜਨਮ ਹੀ ਨਾ ਹੁੰਦਾ। ਕੀ ਥੁੜਿਆ ਪਿਆ ਸੀ ਸਾਡੇ ਬਿਨਾਂ, ਕਹਿੰਦੇ ਨਾ ਆਉਂਦਾ ਦੁਨੀਆ ਤੇ। ਬੰਦਗੀ ਤੋਂ ਬਗੈਰ ਜੀਵ ਦੁਨੀਆ ਤੇ ਭਾਰ ਆ ਜੀ। ਧਰਤੀ, ਜਦੋਂ ਤੁਸੀਂ ਗ੍ਰੰਥ ਪੜ੍ਹੋਗੇ ਨਾ, ਆਤਮ ਬੋਧ ਇੱਕ ਗ੍ਰੰਥ ਹੈ, ਜਦੋਂ ਤੁਸੀਂ ਉਹ ਪੜ੍ਹੋਗੇ, ਉਹਦੇ ਵਿੱਚ ਧਰਤੀ ਨੇ ਕਦੇ ਨਹੀਂ ਆਖਿਆ ਵੀ ਮੇਰੇ ਤੇ ਬਿਲਡਿੰਗਾਂ ਦਾ ਭਾਰ ਹੈ, ਮੇਰੇ ਤੇ ਦਰਖਤਾਂ ਦਾ ਭਾਰ ਹੈ, ਮੇਰੇ ਤੇ ਪਹਾੜਾਂ ਦਾ ਭਾਰ ਹੈ। ਉਹਦੇ ਵਿੱਚ ਧਰਤੀ ਇਹੀ ਕਹਿੰਦੀ ਹੈ, ਜੇ ਮੇਰੇ ਉੱਤੇ ਭਾਰ ਹੈ ਨਾ, ਤਾਂ ਨਾਸਤਕ ਲੋਕਾਂ ਦਾ ਹੈ, ਰੱਬ ਤੋਂ ਟੁੱਟੇ ਹੋਏ ਬੰਦਿਆਂ ਦਾ ਹੈ, ਵਿਸ਼ੇ ਵਿਕਾਰ ਕਰਨ ਵਾਲਿਆਂ ਦਾ ਹੈ, ਚੁਗਲੀ ਨਿੰਦਿਆ ਕਰਨ ਵਾਲਿਆਂ ਦਾ ਹੈ। ਸਭ ਤੋਂ ਜ਼ਿਆਦਾ ਭਾਰ ਧਰਤੀ ਉਹਦਾ ਮੰਨਦੀ ਹੈ। ਚੰਗੀ ਕਿਰਤ ਕਰੋ, ਰੱਬ ਦੀ ਬੰਦਗੀ ਕਰੋ, ਚੰਗੇ ਕੰਮਾਂ ਨੇ ਰੱਬ ਦੀ ਬੰਦਗੀ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੇ ਭਾਈ, ਸਤਿਗੁਰੂ ਮੈਂ ਪਾਇਆ।
ਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਨ ਆਈਆਂ। ਸਭ ਕੋ ਤਾਂ ਗਾਵੋ ਕਹੈ ਨਾਨਕ ਆਨੰਦ ਹੋਇ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਸਦਾ ਰਹੋ ਹਰਿ ਨਾਲੇ। ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ, ਕਾਰਜ ਸਭ ਸਵਾਰਨਾ।
ਕਹੈ ਨਾਨਕ ਸੁਨੋ ਸੰਤੋ, ਸ਼ਬਦ ਕਰਹੁ ਪਿਆਰੋ ਸਾਚਾ
ਨਾਮ ਮੇਰਾ ਆਧਾਰੋ ਵਾਜੇ, ਪੰਚ ਸ਼ਬਦ ਤਿਤ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰੀਆਂ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਧੁਰ ਕਰਮ ਪਾਇਆ ਤੁਧ ਜਿਨ ਕੋ ਸੇ।